ਹੂੰ
ਜੇ ਤੁਸੀਂ ਆਪਣੀ ਬਾਡੀ ਦੀ ਪੀਐਚ ਐਲਕਲਾਈਨ ਕਰ ਲਓ ਤਾਂ ਬਿਮਾਰੀਆਂ ਨਹੀਂ ਹੁੰਦੀਆਂ, specially cancer. Simple thermostat valve ਹੈ, ਜਦ ਤੇਜ਼ਾਬ ਬਣ ਗਿਆ ਉਹ ਵਾਲਵ ਬੰਦ ਹੋ ਜਾਂਦਾ, ਜੇ ਤੇਜ਼ਾਬ ਘੱਟ ਹੈ ਉਹ ਖੁੱਲ੍ਹਾ ਰਹਿ ਜਾਂਦਾ। ਜਦੋਂ ਖੁੱਲ੍ਹਾ ਰਹਿ ਜਾਂਦਾ ਡਕਾਰ ਆਉਂਦਾ, ਮਤਲਬ ਹੈ ਕਾਲਜਾ ਮੱਚਦਾ, ਗਰਡ, ਐਸਿਡ ਰਿਫਲਕਸ।
ਹੂੰ ਹੂੰ
ਜਦ ਵੀ ਤੇਜ਼ਾਬ ਬਣੇ, ਦੋ ਕੈਪਸੂਲ ਐਪਲ ਸਾਈਡਰ ਦੇ ਜਾਂ ਦੋ ਚਮਚ ਐਪਲ ਸਾਈਡਰ ਪਾਣੀ ਘੋਲ ਕੇ ਪੀ ਜਾਓ, ਨਾਲ ਦੀ ਨਾਲ ਤੇਜ਼ਾਬ ਬੰਦ। ਪੂਰੀ ਜ਼ਿੰਦਗੀ ਗੈਸ ਦਾ ਕੈਪਸੂਲ ਖਾਈ ਜਾਓ, ਤੇਜ਼ਾਬ ਬਣੀ ਜਾਊਗਾ, ਕਿਉਂਕਿ ਤੇਜ਼ਾਬ ਵਧਾਉਣਾ ਹੈ, ਘਟਾਉਣਾ ਨਹੀਂ।
ਹੂੰ ਤੁਸੀਂ ਪਹਿਲੇ ਵਿਅਕਤੀ ਹੋ ਜਿਹੜੇ ਕਹਿੰਦੇ ਕਿ ਤੇਜ਼ਾਬ ਵੱਧਦਾ ਨਹੀਂ, ਤੇਜ਼ਾਬ ਘਟਦਾ।
ਹੁਣ ਢਿੱਡ ਦਾ ਕੰਮ ਤੇਜ਼ਾਬ ਬਣਾ ਕੇ ਸਟੋਰ ਕਰਨਾ, ਬਾਇਓਲੋਜੀ ਹੈ ਜੀ ਵਨ ਟੂ ਵਨ, ਕੋਈ ਚੀਜ਼ ਐ ਨਹੀਂ ਕਰੇ ਕੋਈ ਮਨਘੜਤ ਗੱਲ ਹੈ। ਜਦੋਂ ਐਸਿਡ ਬਣ ਗਿਆ ਵਾਲਵ ਬੰਦ ਹੋ ਜਾਂਦਾ, ਤੇਜ਼ਾਬ ਨਹੀਂ ਬਣਦਾ। ਜਦੋਂ ਐਸਿਡ ਘਟ ਗਿਆ, ਜਿਵੇਂ ਕਿ ਤੁਸੀਂ ਕੈਂਗਨ ਵਾਟਰ ਪੀਤਾ, ਐਲਕਲਾਈਨ ਪਾਣੀ ਪੀਤਾ, ਹੁਣ ਐਸਿਡ ਘਟ ਗਿਆ, ਵਾਲਵ ਖੁੱਲ੍ਹਾ ਰਹਿ ਜਾਊਗਾ, ਤੁਹਾਨੂੰ ਤੇਜ਼ਾਬ ਆਊਗਾ, ਫਿਰ ਦੰਦ, ਗਲਾ ਸਭ ਕੁਝ ਉਰੇ ਮੱਚਣਾ ਸ਼ੁਰੂ ਹੋ ਜਾਊਗਾ।
ਹੂੰ ਹੂੰ ਫਿਰ ਤੁਸੀਂ ਕਹਿੰਦੇ ਹੋ ਕਿ ਤੇਜ਼ਾਬ ਵੱਧਦਾ ਨਹੀਂ ਘਟਦਾ, ਫਿਰ ਡਾਕਟਰ ਵੱਧਦਾ ਕਿਉਂ ਕਹਿੰਦੇ ਨੇ?
ਕਿਉਂਕਿ ਉਹਨਾਂ ਨੂੰ ਦੱਸਿਆ ਨਹੀਂ ਕਿਸੇ ਨੇ ਤੱਕ, ਸਮਝਾਇਆ ਨਹੀਂ ਫਿਲਾਸਫੀ। ਦੋ ਚਮਚ ਸੇਬ ਦਾ ਸਿਰਕਾ ਜਾਂ ਸਿਰਕੇ ਦੇ ਕੈਪਸੂਲ, ਮੈਂ ਕੈਪਸੂਲ ਬਣਾਉਣਾ, ਉਹ ਦੋ ਲੈ ਲਿਓ, ਪੰਜ ਮਿੰਟ ਬਾਅਦ ਦੇਖਿਓ ਤੁਹਾਨੂੰ ਤੇਜ਼ਾਬ ਬਣਨਾ ਬੰਦ।
ਹੂੰ
ਜੇ ਤੁਹਾਨੂੰ ਪੀਐਚ ਸਹੀ ਬੈਲੈਂਸ ਕਰਨੀ ਹੈ, ਗੋਭੀ, ਪੱਤਾ ਗੋਭੀ, ਬਰੋਕਲੀ, ਹਰੇ ਪੱਤੇ, ਤਿੰਨੋਂ ਸ਼ਿਮਲਾ ਮਿਰਚਾਂ, ਹਾਂ ਕੱਚੀਆਂ ਖਾਣੀਆਂ ਸ਼ੁਰੂ ਕਰ ਦਿਓ, ਤੁਹਾਡਾ ਤੇਜ਼ਾਬ ਜਿਹੜਾ ਅੱਗੇ ਪੀਐਚ ਉਹ ਠੀਕ ਹੋ ਜਾਏਗੀ।
ਹੂੰ ਹੂੰ ਹਰੀਆਂ ਸਬਜ਼ੀਆਂ।
ਸੈੱਲ ਚੱਕਿਓ ਕਦੇ ਵੀ, ਉਹਦੇ ਇੱਕ ਪਾਸੇ ਪੋਜ਼ਿਟਿਵ ਇੱਕ ਪਾਸੇ ਨੈਗੇਟਿਵ ਲੱਗਿਆ ਹੁੰਦਾ, ਜਦੋਂ ਦੋਨੋਂ ਜੋੜਦੇ ਐਨਰਜੀ ਆਉਂਦੀ ਹੈ।
ਹੂੰ ਹੂੰ
ਆਪਣੇ ਸੈੱਲ ਦੇ ਅੰਦਰ ਪੋਟਾਸੀਅਮ ਹੁੰਦਾ, ਬਾਹਰ ਸੋਡੀਅਮ ਹੁੰਦਾ। ਜਦ ਤੱਕ ਇਹ ਦੋਨੋਂ ਐਵੇਂ ਪਏ ਨੇ, ਤੁਹਾਡੀ ਬਾਡੀ 'ਚ ਐਨਰਜੀ ਹੈ।
ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕੱਲ ਦੀ ਦੁਨੀਆ ਦੇ ਵਿੱਚ ਹਰ ਕੋਈ ਵਿਅਕਤੀ ਆਪਣੀ ਸਿਹਤ ਨੂੰ ਲੈ ਕੇ ਚਿੰਤਤ ਨਜ਼ਰ ਆਉਂਦਾ, ਪਰ ਉਸ ਸਿਹਤ ਨੂੰ ਠੀਕ ਕਰਨ ਦੇ ਲਈ ਜਦੋਂ ਸੋਸ਼ਲ ਮੀਡੀਆ ਸਕਰੋਲ ਕਰਦਾ, ਬਹੁਤ ਸਾਰੀਆਂ ਮਹਿੰਗੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਾਈ ਵੀ ਕਰ ਲਈਆਂ ਜਾਂਦੀਆਂ ਨੇ, ਲੱਖਾਂ ਰੁਪਏ ਦੇ ਵਿੱਚ ਖਰੀਦ ਲਈਆਂ ਜਾਂਦੀਆਂ ਨੇ, ਪਰ ਉਸ ਸਿਹਤ ਦਾ ਜੋ ਤੰਦਰੁਸਤੀ ਦਾ ਹੱਲ ਫਿਰ ਵੀ ਨਹੀਂ ਲੱਭਦਾ। ਇੱਕ ਜੋ ਚੱਲਦਾ ਕਿ ਐਲਕਲਾਈਨ ਵਾਟਰ ਪੀਣ ਦੇ ਨਾਲ ਜਿਹੜਾ ਉਹ ਬਾਡੀ ਆ ਉਹ ਸਹੀ ਰਹਿੰਦੀ ਆ, ਪਰ ਬਹੁਤ ਸਾਰੇ ਲੋਕ ਮਹਿੰਗੀਆਂ ਮਸ਼ੀਨਾਂ ਮੰਗਾ ਲੈਂਦੇ ਨੇ, ਪਰ ਜਿਉਂਦੀਆਂ ਤਿਉਂ ਬਿਮਾਰੀਆਂ ਖੜੀਆਂ ਰਹਿੰਦੀਆਂ ਨੇ। ਜਾਂ ਫਿਰ ਹੋਰ ਇਸ ਦਾ ਹੱਲ ਕਿਸ ਤਰੀਕੇ ਹੋ ਸਕਦਾ, ਸਾਰੀ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਸਟੂਡੀਓ ਦੇ ਵਿੱਚ ਹੈਲਥ ਕੋਚ ਰਵਿੰਦਰ ਸੇਨ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ ਰਵਿੰਦਰ ਜੀ, ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ।
ਤਾਂ ਜਿਸ ਦੇ ਵਿੱਚ ਮੈਂ ਸ਼ੁਰੂਆਤ ਕੀਤੀ ਆ ਕਿ ਹਰ ਕੋਈ ਵਿਅਕਤੀ ਆਪਣੀ ਸਿਹਤ ਨੂੰ ਲੈ ਕੇ ਚਿੰਤਤ ਆ ਕਿ ਹੱਲ ਕਿਵੇਂ ਕੀਤਾ ਜਾਵੇ। ਬਹੁਤ ਸਾਰੀਆਂ ਬਿਮਾਰੀਆਂ ਨੇ, ਅੱਜ ਦਾ ਤਾਂ ਸਮਾਂ ਉਹ ਆ ਕਿ ਬਿਮਾਰੀ ਇੱਕ ਨਹੀਂ ਹੈਗੀ ਕਿ ਅਨੇਕਾਂ ਹੀ ਬਿਮਾਰੀਆਂ ਨੇ, ਕਿਸੇ ਨੂੰ ਹਰੇਕ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਆ। ਇਸ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਸਕਰੋਲ ਕਰਦੇ ਨੇ, ਕੋਈ ਮਹਿੰਗਾ ਪ੍ਰੋਡਕਟ ਮੰਗਾ ਲਿਆ ਜਾਂਦਾ, ਕੋਈ ਮਹਿੰਗੀ ਮਸ਼ੀਨਰੀ ਮੰਗਾ ਲਈ ਜਾਂਦੀ ਆ, ਉਹ ਹੱਲ ਫੇਰ ਨਹੀਂ ਲੱਭਦਾ। ਹੱਲ ਕੀ ਆ?
ਬਿਲਕੁਲ ਸਹੀ ਹੈ ਜੀ। ਦੇਖੋ ਤੁਹਾਨੂੰ ਗੱਲ ਦੱਸਦਾ, ਬਹੁਤ ਦੇਰ ਪਹਿਲਾਂ ਸਤਾਰਾਂ ਸੌ ਤੇ ਟਾਈਮ ਦੀ ਗੱਲ ਹੈ, ਇੱਕ ਡਾਕਟਰ ਨੇ ਇੱਕ ਹੱਲ ਲੱਭਿਆ। ਜੇ ਤੁਸੀਂ ਆਪਣੀ ਬਾਡੀ ਦੀ ਪੀਐਚ ਐਲਕਲਾਈਨ ਕਰ ਲਓ ਤਾਂ ਬਿਮਾਰੀਆਂ ਨਹੀਂ ਹੁੰਦੀਆਂ, ਸਪੈਸ਼ਲੀ ਕੈਂਸਰ।
ਹੂੰ ਬਿਲਕੁਲ।
ਤਾਂ ਵਰਡ ਕੰਪਲਿਕੇਟਡ ਨੇ, ਮੈਂ ਤਾਂ ਸਮਝਾ ਕੇ ਦੱਸੂੰਗਾ। ਤਾਂ ਪੀਐਚ ਕਹਿੰਦੇ ਐਲਕਲਾਈਨ ਕਰ ਲਓ, ਕੀ ਮਤਲਬ? ਇੱਕ ਹੁੰਦਾ ਤੇਜ਼ਾਬ, ਤੇਜ਼ਾਬ ਦਾ ਪੁੱਠਾ ਐਲਕਲਾਈਨ ਹੁੰਦਾ ਹੈ, ਐਂਟੀ ਤੇਜ਼ਾਬ। ਸੱਤ ਜ਼ੀਰੋ ਹੈ, ਸੱਤ ਨੂੰ ਜ਼ੀਰੋ ਕਹਿੰਦੇ ਆ, ਜਾਂ ਸੱਤ ਤੋਂ ਘਟਣ ਲੱਗ ਜਾਂਦਾ ਹੈ ਐਸਿਡ, ਸੱਤ ਤੋਂ ਚੌਦਾਂ ਨੂੰ ਜਾਂਦਾ ਹੈ ਐਲਕਲਾਈਨ। ਜਿਹੜਾ ਢਿੱਡ ਆਪਣਾ, ਇਹਦੇ ਜਿਹੜਾ ਐਸਿਡ ਹੈ ਉਹਦੀ ਪੀਐਚ ਜ਼ੀਰੋ ਤੋਂ ਜਾਂ ਇੱਕ ਤੋਂ ਤਿੰਨ ਮੰਨੀ ਜਾਂਦੀ ਹੈ, that means ਪਿਓਰ ਐਸਿਡ।
ਹੂੰ
ਹੁਣ ਇੱਕ ਉਹ ਤੋਂ ਪੁੱਠਾ ਹੈ ਐਲਕਲਾਈਨ। ਐਲਕਲਾਈਨ ਮਤਲਬ ਤੇਜ਼ਾਬ ਨਹੀਂ ਹੈ, ਬਿਲਕੁਲ ਤੇਜ਼ਾਬ ਤੋਂ ਉਲਟਾ ਹੈ।
ਹੂੰ
ਤਾਂ ਪੀਐਚ ਜਦੋਂ ਵੱਧਦੀ ਹੈ ਤਾਂ ਜ਼ੀਰੋ ਤੇਜ਼ਾਬ ਜਾਂ ਤੇਜ਼ਾਬ ਖਤਮ, ਜਾਂ ਪੀਐਚ ਘਟਦੀ ਹੈ ਤਾਂ ਤੇਜ਼ਾਬ ਬਣ ਗਿਆ। ਹੁਣ ਪੀਐਚ ਦਾ ਮਤਲਬ ਕੀ ਹੈ?
ਹੂੰ
Potential hydrogen.
ਹੂੰ
ਸਾਰੇ ਵਰਡ ਕਲੀਅਰ ਕਰਨੇ, ਹਮੇਸ਼ਾ ਸ਼ਬਦਾਂ 'ਚ ਹੀ ਗਿਆਨ ਹੈ। ਹੁਣ ਉਹ ਡਾਕਟਰ ਨੇ ਲੱਭਿਆ ਕਿ ਜਦ ਸਰੀਰ ਦੀ ਪੀਐਚ ਤੁਸੀਂ ਐਲਕਲਾਈਨ ਕਰਦੇ ਨੇ, ਬਿਮਾਰੀਆਂ ਨਹੀਂ ਰਹਿ ਸਕਦੀਆਂ।
ਹੂੰ
ਤਾਂ ਇਹਨੂੰ ਮੋਨੀਟਾਈਜ਼ ਕਰਿਆ ਬੇਅਕਲਾਂ ਨੇ, ਇੱਕ ਮਸ਼ੀਨ ਬਣਾਈ, ਬੜੀ ਮਹਿੰਗੀ ਮਸ਼ੀਨ ਹੈ, ਕਿ ਪਾਣੀ ਦੀ ਪੀਐਚ ਨੂੰ ਐਲਕਲਾਈਨ ਕਰਕੇ ਪੀਵਾਂਗੇ।
ਹੂੰ ਹੂੰ
ਕਿਉਂ? ਕਿਉਂਕਿ ਸਪਰਿੰਗ ਵਾਟਰ ਜਿਹੜਾ ਪਹਾੜਾਂ ਚੋਂ ਆਉਂਦਾ ਉਹ ਐਲਕਲਾਈਨ ਹੁੰਦਾ, ਉਹਨੂੰ ਪੀ ਕੇ ਸਿਹਤ ਠੀਕ ਹੁੰਦੀ ਹੈ।
ਹੂੰ
ਤਾਂ ਮਕੈਨੀਕਲੀ ਇਲੈਕਟ੍ਰਿਸਿਟੀ ਨਾਲ ਇੱਕ ਪਾਣੀ ਬਣਾਇਆ ਗਿਆ ਐਲਕਲਾਈਨ ਵਾਟਰ, ਕੈਂਗਨ ਵਾਟਰ ਵੀ ਕਹਿੰਦੇ ਨੇ ਉਹਨੂੰ, ਜਿਹੜਾ ਕਿ ਮਿਨਰਲਸ ਨਾਲ ਨਹੀਂ ਹੋਇਆ, ਇਲੈਕਟ੍ਰਿਸਿਟੀ ਨਾਲ ਕੀ ਕਰਿਆ ਉਹਨੂੰ, ਉਹਦੀ ਪੀਐਚ ਨੂੰ ਕੀ ਬਣਾਇਆ, ਹਾਈ ਕਰਕੇ ਐਲਕਲਾਈਨ।
ਹੂੰ ਹੂੰ ਹੂੰ
ਝੂਠ ਸੁਣੋ ਜਾਂ ਕਹਿ ਲਓ ਬੇਅਕਲੀ ਸੁਣੋ, ਉਹ ਨੈਚੁਰਲ ਨਹੀਂ ਹੈ।
ਹੂੰ ਹੂੰ
ਉਹ ਗਿਆ ਕਿੱਥੇ ਜਾਂ ਪੀਤਾ? ਢਿੱਡ 'ਚ। ਢਿੱਡ 'ਚ ਕੀ ਪਿਆ ਸੀ? ਐਸਿਡ।
ਐਸਿਡ।
ਐਸਿਡ 'ਚ ਜਦੋਂ ਐਲਕਲਾਈਨ ਪਾਉਂਗੇ, ਐਸਿਡ ਕੀ ਹੋ ਜਾਊਗਾ?
ਹੂੰ
ਐਲਕਲਾਈਨ ਚਾਹੀਦੀ ਸੀ ਪੀਐਚ। ਤੁਸੀਂ ਸਰਚ ਕਰਿਓ, ਮੈਂ ਨਹੀਂ ਕਹਿ ਰਿਹਾ ਕੋਈ ਆਪਣੇ ਕੋਲ ਗੱਲਾਂ ਘੜੀ ਜਾਂਦਾ। ਇੱਕ ਤੋਂ ਤਿੰਨ ਪੀਐਚ, ਜਿਹਦੇ ਵਿੱਚ ਪਲੈਟੀਨਮ ਦਾ ਬਲੇਡ ਵੀ ਗਲ ਜਾਂਦਾ ਹੈ, ਉਹ ਆਪਣੇ ਢਿੱਡ ਦੀ ਸ਼ਮਤਾ ਹੈ।
ਹੂੰ
ਕਿਉਂ? ਕੋਈ ਵੀ ਚੀਜ਼ ਖਾਂਦੇ ਹੋ, ਉਸ 'ਚ ਵਾਇਰਸ, ਬੈਕਟੀਰੀਆ, ਈਸਟ, ਮੋਲਡ ਹੁੰਦਾ, ਉਹ ਟੁੱਟਣਾ ਜ਼ਰੂਰੀ ਹੈ, ਮਰਨਾ ਜ਼ਰੂਰੀ ਹੈ। ਇਹ ਤੁਹਾਡਾ ਇਮੀਗ੍ਰੇਸ਼ਨ ਸਿਸਟਮ ਹੈ। ਜਦ ਤੁਸੀਂ ਐਲਕਲਾਈਨ ਪਾਣੀ ਪੀਆ, ਮਸ਼ੀਨ ਨਾਲ ਬਣਾਇਆ ਹੋਇਆ, ਨੈਚੁਰਲ ਨਹੀਂ, ਉਹਨੇ ਤੁਹਾਡੇ ਢਿੱਡ ਦੇ ਐਸਿਡ ਨੂੰ ਕੀ ਕਰ ਦੇਣਾ?
ਹੂੰ
ਐਲਕਲਾਈਨ। ਹੁਣ ਕੀ ਹੋਊਗਾ?
ਹੂੰ
ਢਿੱਡ ਦੇ ਉੱਪਰ ਇੱਕ ਵਾਲਵ ਲੱਗਿਆ, ਉਹ ਖੁੱਲਾ ਰਹਿ ਜਾਊਗਾ।
ਹੂੰ
ਉਹਦੇ ਕਰਕੇ ਕੀ ਹੋਊਗਾ? ਡਕਾਰ ਆਊਗਾ, ਐਸਿਡ ਉੱਪਰ ਆ ਜਾਊਗਾ, ਫਿਰ ਤੁਹਾਨੂੰ ਗੈਸ ਦਾ ਕੈਪਸੂਲ ਲੱਗ ਜਾਊਗਾ। ਤਾਂ ਪਹਿਲਾ ਝੂਠ ਹੈ ਇਹ, ਜਿਹੜੇ ਲੋਕਾਂ ਨੂੰ ਤੇਜ਼ਾਬ ਬਣਦਾ ਉਹ ਤੇਜ਼ਾਬ ਘੱਟ ਨਹੀਂ ਹੈ, ਸੌਰੀ ਪੁੱਠਾ, ਜਿਹੜੇ ਲੋਕਾਂ ਨੂੰ ਤੇਜ਼ਾਬ ਬਣਦਾ ਉਹ ਤੇਜ਼ਾਬ ਵੱਧ ਨਹੀਂ ਹੈ, ਘੱਟ ਹੈ।
ਹੂੰ ਹੂੰ
ਜੇ ਤੇਜ਼ਾਬ ਵੱਧ ਹੋਏ ਤਾਂ ਵਾਲਵ ਬੰਦ ਹੋ ਜਾਏਗਾ, ਰੁਕ ਜਾਏਗਾ।
ਹੂੰ
ਜੇ ਤੇਜ਼ਾਬ ਘੱਟ ਹੈ, ਸਿੰਪਲ ਥਰਮੋਸਟੈਟ ਵਾਲਵ ਹੈ, ਜਦ ਤੇਜ਼ਾਬ ਬਣ ਗਿਆ ਉਹ ਵਾਲਵ ਬੰਦ ਹੋ ਜਾਂਦਾ, ਜੇ ਤੇਜ਼ਾਬ ਘੱਟ ਹੈ ਉਹ ਖੁੱਲਾ ਰਹਿ ਜਾਂਦਾ। ਜਦੋਂ ਖੁੱਲਾ ਰਹਿ ਜਾਂਦਾ, ਡਕਾਰ ਆਉਂਦਾ, ਲੱਗਦਾ ਹੈ ਕਾਲਜਾ ਮੱਚਦਾ, ਗਰਡ, ਐਸਿਡ ਰਿਫਲਕਸ।
ਹੂੰ ਹੂੰ
ਇਹ ਤਾਂ ਸਿੰਪਲ ਜਿਹਾ ਟੈਸਟ ਹੈ, ਮੇਰੀ ਗੱਲ ਤੁਸੀਂ ਟੈਸਟ ਕਰਨੀ ਹੈ। ਜਦ ਵੀ ਤੇਜ਼ਾਬ ਬਣੇ, ਦੋ ਕੈਪਸੂਲ ਐਪਲ ਸਾਈਡਰ ਦੇ ਜਾਂ ਦੋ ਚਮਚ ਐਪਲ ਸਾਈਡਰ ਪਾਣੀ ਘੋਲ ਕੇ ਪੀ ਜਾਓ, ਨਾਲ ਦੀ ਨਾਲ ਤੇਜ਼ਾਬ ਬੰਦ। ਪੂਰੀ ਜ਼ਿੰਦਗੀ ਗੈਸ ਦਾ ਕੈਪਸੂਲ ਖਾਈ ਜਾਓ, ਤੇਜ਼ਾਬ ਬਣੀ ਜਾਊਗਾ, ਕਿਉਂਕਿ ਤੇਜ਼ਾਬ ਵਧਾਉਣਾ ਹੈ, ਘਟਾਉਣਾ ਨਹੀਂ।
ਹੂੰ ਤੁਸੀਂ ਪਹਿਲੇ ਵਿਅਕਤੀ ਹੋ ਜਿਹੜੇ ਕਹਿੰਦੇ ਕਿ ਤੇਜ਼ਾਬ ਵੱਧਦਾ ਨਹੀਂ, ਤੇਜ਼ਾਬ ਘਟਦਾ।
ਹੁਣ ਢਿੱਡ ਦਾ ਕੰਮ ਤੇਜ਼ਾਬ ਬਣਾ ਕੇ ਸਟੋਰ ਕਰਨਾ, ਵੱਧ ਕਿਵੇਂ ਸਕਦਾ? ਜਿਹਦਾ ਕੰਮ ਬਣਾ ਕੇ ਸਟੋਰ ਕਰਨਾ, ਉਹ ਵੀ ਕਿਹੜੀ ਪੀਐਚ? ਇੱਕ ਦੋ ਤਿੰਨ, ਉਸ ਤੋਂ ਨੀਚੇ ਪੀਐਚ ਐਗਜ਼ਿਸਟ ਨਹੀਂ ਕਰਦੀ। ਹਾਈਐਸਟ ਪੀਐਚ ਦਾ ਤੇਜ਼ਾਬ ਬਣਾ ਕੇ ਸਟੋਰ ਕਰਨਾ ਢਿੱਡ ਦਾ ਕੰਮ ਹੈ। ਬਾਇਓਲੋਜੀ ਹੈ ਜੀ ਵਨ ਟੂ ਵਨ, ਕੋਈ ਚੀਜ਼ ਐ ਨਹੀਂ ਕਹਿ ਰਿਹਾ ਕੋਈ ਮਨਘੜਤ ਗੱਲ ਹੈ। ਜਦੋਂ ਐਸਿਡ ਬਣ ਗਿਆ, ਵਾਲਵ ਬੰਦ ਹੋ ਜਾਂਦਾ, ਤੇਜ਼ਾਬ ਨਹੀਂ ਬਣਦਾ। ਜਦੋਂ ਐਸਿਡ ਘਟ ਗਿਆ, ਜਿਵੇਂ ਕਿ ਤੁਸੀਂ ਕੈਂਗਨ ਵਾਟਰ ਪੀਤਾ, ਐਲਕਲਾਈਨ ਪਾਣੀ ਪੀਤਾ, ਹੁਣ ਐਸਿਡ ਘਟ ਗਿਆ, ਵਾਲਵ ਖੁੱਲਾ ਰਹਿ ਜਾਊਗਾ, ਤੁਹਾਨੂੰ ਤੇਜ਼ਾਬ ਆਊਗਾ। ਫਿਰ ਦੰਦ, ਗਲਾ ਸਭ ਕੁਝ
ਹੂੰ
ਉਰੇ ਮੱਚਣਾ ਸ਼ੁਰੂ ਹੋ ਜਾਊਗਾ। ਹਾਂ, ਜਿਹੜਾ ਹੈ ਤੁਹਾਨੂੰ ਐਕਚੁਅਲ ਚ ਐਲਕਲਾਈਨ ਪਾਣੀ ਜਿਹੜਾ ਕਿਵੇਂ ਆਉਂਦਾ, ਡਿਫਰੈਂਟ ਮਿਨਰਲਸ ਨੂੰ, ਜਾਂ ਪਹਾੜਾਂ ਤੋਂ ਪਾਣੀ ਆਉਂਦਾ ਨਾ, ਉਹ ਡਿਫਰੈਂਟ ਮਿਨਰਲਸ ਨੂੰ ਟੱਚ ਕਰਦਾ। ਉਹ ਪਾਣੀ ਕਹਿਣ ਨੂੰ ਐਲਕਲਾਈਨ ਹੈ, ਮਗਰ ਜਦ ਤੁਸੀਂ ਪੀਂਦੇ ਹੋ, ਉਹ ਤੁਹਾਡੀ ਸਟਮਕ ਪੀਐਚ ਨੂੰ ਖਰਾਬ ਨਹੀਂ ਕਰਦਾ, ਕਿਉਂਕਿ ਜਿਹੜੇ ਮਿਨਰਲਸ ਹੈ, ਕਲੋਰਾਈਡ, ਹਾਈਡਰੋਜਨ, ਇਹ ਹਾਈਡਰੋਕਲੋਰਿਕ ਐਸਿਡ ਤਾਂ ਹੈ, ਉਹ ਨਹੀਂ ਖਰਾਬ ਕਰਦਾ। ਮਸ਼ੀਨ ਵਾਲਾ ਪਾਣੀ ਜਦ ਤੁਸੀਂ ਪੀਂਦੇ ਹੋ, ਉਹਨੂੰ ਇਲੈਕਟ੍ਰਿਸਿਟੀ ਨਾਲ ਪੀਐਚ ਵਧਾ ਕੇ ਉਹ ਤੁਹਾਡੇ ਲਈ ਨੁਕਸਾਨਦੇਹ ਹੈ।
ਹੂੰ
ਹੁਣ ਸਮਝੋ, ਜਿਹੜੀ ਪੀਐਚ ਹੈ ਨਾ, ਸਾਰੇ ਸਰੀਰ ਦੀ ਇੱਕ ਪੀਐਚ ਨਹੀਂ ਹੈ। ਤੁਹਾਡੇ ਥੁੱਕ ਦੀ ਪੀਐਚ ਹੋਰ ਹੈ, ਬਲੱਡ ਦੀ ਪੀਐਚ ਹੋਰ ਹੈ, ਯੂਰਿਨ ਦੀ ਪੀਐਚ ਹੋਰ ਹੈ, ਸਟਮਕ ਐਸਿਡ ਦੀ ਪੀਐਚ ਹੋਰ ਹੈ। ਹੁਣ ਤੁਸੀਂ ਸਾਰਿਆਂ ਨੂੰ ਇਕੱਠਾ ਕਰਕੇ ਕਹਤਾ ਪੀਐਚ ਘਟਾ ਦਿਓ, ਵਧਾ ਦਿਓ, ਸੌਰੀ, ਗਲਤ ਹੈ ਜੀ। ਸਟਮਕ ਦੀ ਪੀਐਚ ਤਾਂ ਬਹੁਤ ਸੋਲਿਡ ਸਟਰੋਂਗ ਚਾਹੀਦੀ ਹੈ, ਮਤਲਬ ਇੱਕ ਬਲੱਡ ਦੀ ਪੀਐਚ ਐਲਕਲਾਈਨ ਚਾਹੀਦੀ ਹੈ, ਯੂਰਿਨ ਦੀ ਪੀਐਚ ਐਲਕਲਾਈਨ ਚਾਹੀਦੀ ਹੈ।
ਹੂੰ
ਤਾਂ ਹਰ ਇੱਕ ਚੀਜ਼ ਦੀ ਪੀਐਚ ਅਲੱਗ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਭ ਤੇ ਇੱਕੋ ਫਾਰਮੂਲਾ ਚੱਲੇਗਾ। ਤਾਂ ਜੇ ਤੁਸੀਂ ਸਹੀ ਪਾਣੀ ਪੀਂਦੇ ਹੋ, ਉਹ ਵੀ ਮਸ਼ੀਨ ਨਾਲ ਨਹੀਂ ਤੋੜਿਆ ਹੋਇਆ, ਜਿਹਨੂੰ ਕਹਿੰਦੇ ਐਲਕਲਾਈਨ ਕਰਿਆ ਹੋਇਆ, ਕੋਈ ਚੱਕਰ ਨਹੀਂ ਹੈ। ਦੂਜਾ, ਜਿਵੇਂ ਤੁਸੀਂ ਗੱਲ ਕਰੀ, ਇੱਕ ਅੱਜ ਕੱਲ੍ਹ ਨਵੀਂ ਚੀਜ਼ ਆਈ, ਇੱਕ ਸ਼ੀਟ ਜਿਹੀ ਦੇ ਦਿੰਦੇ ਆ, ਰਾਤ ਨੂੰ ਉਹਦੇ ਉੱਪਰ ਪੈਰ ਰੱਖ ਕੇ ਉਹਨੂੰ ਪਲੱਗ ਚ ਲਾ ਕੇ ਸੌਣਾ।
ਹੂੰ
ਹਾਏ ਰੱਬਾ, ਜੇ ਕਿਤੇ ਬਿਜਲੀ ਗਿਰ ਗਈ ਬਿਲਡਿੰਗ ਤੇ, ਬਿਜਲੀ ਕਿੱਥੇ ਜਾਂਦੀ ਹੈ ਪਤਾ?
ਹੂੰ
ਅਰਥ 'ਚ।
ਹੂੰ
ਇਹਨੂੰ ਅਰਥਿੰਗ ਕਹਿੰਦੇ ਆ। ਰੱਬ ਨਾ ਕਰੇ ਤੁਹਾਡੇ ਮੌਸਮ ਹੋ ਜੇ ਖਰਾਬ, ਤੁਸੀਂ ਉਹ ਲਾ ਕੇ ਸੋਏ ਹੋ ਤੇ ਬਿਜਲੀ ਗਿਰ ਜੇ, ਉਹਦੇ 'ਚ ਸਾਰਾ ਕਰੰਟ ਆ ਜਾਊਗਾ ਜੀ, ਕਿਉਂਕਿ ਉਹਦੀ ਮੇਨ ਵਾਇਰ, ਕਿਉਂਕਿ ਕਰੰਟ ਤਾਂ ਦੇ ਨਹੀਂ ਸਕਦੇ, ਉਹਦੀ ਸਿਰਫ ਇੱਕੋ ਵਾਇਰ ਹੈ, ਅਰਥਿੰਗ।
ਹੂੰ ਹੂੰ
ਤਾਂ ਭਾਈ ਹੁਣ ਉਹ ਮਸ਼ੀਨ ਸਾਢੇ ਤਿੰਨ ਲੱਖ ਦੀ ਆ, ਬਲੈਂਕਟ ਜਾਂ ਦਸ ਹਜ਼ਾਰ ਰੁਪਏ ਦਾ, ਕਿਉਂ ਨਾ ਫ੍ਰੀ ਠੀਕ ਕਰ ਲਈਏ ਆਪਾਂ? ਕਿਉਂ ਨਾ ਫ੍ਰੀ ਠੀਕ ਕਰ ਲਈਏ? ਹੁਣ ਦੇਖੋ, ਮੇਰੇ ਸ਼ੂਜ਼ ਪਾਏ ਹੋਏ ਨੇ, ਤੁਹਾਡੇ ਸ਼ੂਜ਼ ਪਾਏ ਹੋਏ ਨੇ।
ਬਿਲਕੁਲ।
ਆਪਾਂ ਗਰਾਊਂਡ ਨੂੰ ਟੱਚ ਨਹੀਂ ਕਰ ਰਹੇ।
ਹੂੰ
ਇਹਦਾ ਮਤਲਬ ਆਪਣੀ ਅਰਥਿੰਗ ਨਹੀਂ ਹੋ ਰਹੀ।
ਹੂੰ
ਸਾਰੀ ਗੱਲ ਪੀਐਚ, ਪੋਟੈਂਸ਼ੀਅਲ ਹਾਈਡਰੋਜਨ। ਇਸ ਵਕਤ ਆਪਣੀ ਬਾਡੀ 'ਚ ਪੀਐਚ ਗੜਬੜ ਹੋ ਰਹੀ ਹੈ। ਜੇ ਤੁਸੀਂ ਪੰਜ ਮਿੰਟ ਨੰਗੇ ਪੈਰ ਭੂੰਜੇ ਤੁਰ ਲਓ, ਮਗਰ ਮਿੱਟੀ ਹੋਵੇ ਕੱਚੀ ਜਾਂ ਲੱਗਿਆ ਹੋਇਆ ਘਾਸ, ਉਹਦੀ ਮਸ਼ੀਨ ਨੇ ਤੁਹਾਨੂੰ ਤਿੰਨ ਮਹੀਨੇ 'ਚ ਨਹੀਂ ਕੰਮ ਕਰਨਾ, ਤੁਸੀਂ ਪੰਜ ਮਿੰਟ 'ਚ ਕਰ ਲਓਗੇ।
ਹੂੰ ਹੂੰ ਹੂੰ
ਲੋਕੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ, ਨੰਗੇ ਪੈਰ ਤੁਰਦੇ ਆ, ਕਹਿੰਦੇ ਮਜ਼ਾ ਆ ਜਾਂਦਾ ਹੈ।
ਬਿਲਕੁਲ। ਹੂੰ
ਦੇਖੋ, ਚੀਜ਼ਾਂ ਪੁਰਾਣੀਆਂ, ਕੋਈ ਚੀਜ਼ਾਂ ਜੁੜੀਆਂ ਹੋਈਆਂ ਸੀਗੀਆਂ।
ਹੂੰ
ਜਦ ਤੁਸੀਂ ਨੰਗੇ ਪੈਰ ਸਲਿੱਪਰੀ ਸਰਫੇਸ ਤੇ ਤੁਰਦੇ ਹੋ, ਦੋ ਫਾਇਦੇ ਹੈ। ਸਲਿੱਪਰੀ ਸਰਫੇਸ ਤੇ ਹੋਰ ਵੀ ਫਾਇਦਾ, ਜਦ ਕੋਈ ਚੀਜ਼ ਸਲਿੱਪ ਕਰਦੀ ਹੈ ਨਾ, ਆਪਣਾ ਬ੍ਰੇਨ ਰੀਕਨਫਿਗਰ, ਜਿਵੇਂ ਕਹਿੰਦੇ ਸਿੰਕਰਨਾਈਜੇਸ਼ਨ ਹੁੰਦੀ ਹੈ, ਕਿਉਂਕਿ ਉਹਨੂੰ ਲੱਭਣਾ ਪੈਂਦਾ ਆਪਣਾ ਬੈਲੈਂਸ, ਤੁਹਾਡਾ ਬੈਲੈਂਸ ਨਹੀਂ ਖਰਾਬ ਹੁੰਦਾ।
ਹੂੰ
ਨੰਗੇ ਪੈਰੀ ਤੁਰਨ ਨਾਲ ਤੁਹਾਡੀ ਬਾਡੀ ਦੀ ਪੀਐਚ ਬੈਲੈਂਸ ਹੁੰਦੀ ਹੈ, ਉਹ ਐਲਕਲਾਈਨ ਨੈਚੁਰਲੀ ਹੁੰਦੀ ਹੈ, ਜਿਹੜੀ ਕਿ ਨੈਚੁਰਲੀ ਤੁਹਾਡੀ ਬਾਡੀ ਚੋਂ ਬਿਮਾਰੀਆਂ ਨੂੰ ਕੱਢ ਸਕਦੀ ਹੈ।
ਹੂੰ
ਤਾਂ ਨੰਗੇ ਪੈਰੀ ਤੁਰਨਾ ਪੰਜ ਮਿੰਟ, ਉਹ ਵੀ ਘਾਹ ਤੇ। ਲੋਕੀ ਸਭ ਤੋਂ ਜ਼ਿਆਦਾ ਬੀਚ ਤੇ ਕਹਿੰਦੇ, ਬੀਚ ਤੇ ਸਭ ਤੋਂ ਜ਼ਿਆਦਾ ਮਜ਼ਾ ਹੁੰਦਾ, ਕਿਉਂਕਿ ਸੈਂਡ ਬੇਸ ਲੈਵਲ ਹੈ, ਨੇੜੇ ਤੋਂ ਨੇੜੇ ਜਿੰਨਾ ਜਾ ਸਕਦੇ ਹੋ ਅਰਥ ਦੇ ਅਗਰ ਤੁਰਦੇ ਹੋ ਤੁਸੀਂ ਤਾਂ ਬਹੁਤ ਫਾਇਦੇਮੰਦ ਹੈ। ਤੇ ਜਿੱਥੇ ਥੋੜਾ ਡਿਸਬੈਲੈਂਸ ਹੁੰਦਾ ਹੋਏ, ਉਹ ਉਨਾ ਵਧੀਆ ਤੁਹਾਡੇ ਬ੍ਰੇਨ ਦੀ ਕਨਫੀਗਰੇਸ਼ਨ ਹੈ। ਤਾਂ ਮੈਂ ਮਹਿੰਗੀ ਮਸ਼ੀਨ ਤੋਂ ਕਦੇ ਨਹੀਂ ਜਾਊਂਗਾ ਜੀ। ਉਹ ਐਲਕਲਾਈਨ ਪਾਣੀ, ਐਲਕਲਾਈਨ ਪਾਣੀ, ਕਈ ਲੋਕੀ ਬੇਕਿੰਗ ਸੋਡਾ ਪਾ ਕੇ ਪੀ ਜਾਂਦੇ ਆ ਐਲਕਲਾਈਨ ਬਣਾਉਣ ਦੇ ਚੱਕਰ 'ਚ।
ਹੂੰ
ਨਾ, ਨੈਚੁਰਲੀ ਕਰ ਸਕਦੇ ਹੋ। ਵਿੱਚ ਤੁਸੀਂ ਨਿੰਬੂ ਪਾ ਲਿਆ, ਖੀਰਾ ਪਾ ਲਿਆ, ਧਨੀਆ, ਪੁਦੀਨਾ, ਇਹ ਚੀਜ਼ਾਂ ਇਹਨੂੰ ਐਲਕਲਾਈਨ ਹੀ ਕਰਦੇ ਆ, ਮਗਰ ਨੈਚੁਰਲ ਹੈ, ਉਹ ਤੁਹਾਡੇ ਸਟਮਕ ਐਸਿਡ ਨੂੰ ਐਲਕਲਾਈਨ ਨਹੀਂ ਕਰਦੇ।
ਹੂੰ
ਤਾਂ ਗੱਲ ਸੱਚ ਸਮਝਣਾ, ਸਟਮਕ ਦਾ ਐਸਿਡ ਆਪਾਂ ਨੂੰ ਬਿਲਕੁਲ ਸਟਰੋਂਗ ਚਾਹੀਦਾ ਹੈ, ਮਤਲਬ ਉਹਦੀ ਪੀਐਚ ਲੋ ਚਾਹੀਦੀ ਹੈ।
ਹੂੰ
ਥੁੱਕ ਯੂਰਿਨ ਬਲੱਡ ਦੀ ਪੀਐਚ ਥੋੜੀ ਜੀ ਐਲਕਲਾਈਨ ਹੁੰਦੀ ਹੈ।
ਜਿਸ ਤਰੀਕੇ ਤੁਸੀਂ ਸਾਰੀ ਗੱਲ ਕੀਤੀ ਆ, ਫਿਰ ਤੁਸੀਂ ਕਹਿੰਦੇ ਹੋ ਕਿ ਤੇਜ਼ਾਬ ਵੱਧਦਾ ਨਹੀਂ ਘਟਦਾ, ਫਿਰ ਡਾਕਟਰ ਵੱਧਦਾ ਕਿਉਂ ਕਹਿੰਦੇ ਨੇ?
ਕਿਉਂਕਿ ਉਹਨਾਂ ਨੂੰ ਦੱਸਿਆ ਨਹੀਂ ਕਿਸੇ ਨੇ ਅੱਜ ਤੱਕ, ਸਮਝਾਇਆ ਨਹੀਂ ਰਹੇ ਫਿਲਾਸਫੀ। ਮੈਂ ਤਾਂ ਤੁਹਾਨੂੰ ਕਹਿੰਦਾ ਨਾ ਡਾਕਟਰ ਸਾਹਿਬ ਗਲਤ ਹੈ ਨਾ ਮੈਂ ਗਲਤ ਹੈ, ਤੁਸੀਂ ਠੀਕ ਹੋ। ਕਿਵੇਂ? ਜਿੱਦਣ ਅਗਲੀ ਵਾਰੀ ਤੇਜ਼ਾਬ ਬਣਿਆ, ਦੋ ਚਮਚ ਸੇਬ ਦਾ ਸਿਰਕਾ ਜਾਂ ਸਿਰਕੇ ਦੇ ਕੈਪਸੂਲ, ਮੈਂ ਕੈਪਸੂਲ ਬਣਾਉਣਾ, ਉਹ ਦੋ ਲੈ ਲਿਓ, ਪੰਜ ਮਿੰਟ ਬਾਅਦ ਦੇਖਿਓ ਤੁਹਾਨੂੰ ਤੇਜ਼ਾਬ ਬਣਨਾ ਬੰਦ ਹੈ।
ਹੂੰ
ਸਮਝੋ ਤੁਸੀਂ?
ਤੁਸੀਂ ਤੇਜ਼ਾਬ ਜਾਂ ਵਧਾ ਦਿੰਦੇ ਹੋ ਬੋਡੀ?
ਹਾਂ, ਵਧਾਉਣਾ ਹੈ ਉਸ ਵਕਤ ਸਿਰਫ ਉਰੇ, ਹੋਰ ਕਿਤੇ ਨਹੀਂ, ਸਿਰਫ ਢਿੱਡ 'ਚ। ਮੂੰਹ ਦਾ ਤੇਜ਼ਾਬ ਨਹੀਂ, ਢਿੱਡ ਦਾ ਤੇਜ਼ਾਬ। ਢਿੱਡ ਦਾ ਕੰਮ ਹੈ, ਤੁਸੀਂ ਬਾਇਓਲੋਜੀ ਪੜ੍ਹਿਓ, ਆਪਣੇ ਢਿੱਡ ਦੇ 'ਚ ਇੱਕ ਮਿਊਕਸ ਦੀ ਮੈਂਬਰੇਨ ਹੈ, ਉਹਦਾ ਕੰਮ ਹੈ ਤੇਜ਼ਾਬ ਬਣਾ ਕੇ ਹੋਲਡ ਕਰਨਾ। ਸਿਰਫ ਇੱਕੋ ਜਗ੍ਹਾ ਆਪਣੇ ਸਰੀਰ 'ਚ ਜਿੱਥੇ ਤੇਜ਼ਾਬ ਬਣ ਕੇ ਹੋਲਡ ਵੀ ਕਰਿਆ ਜਾ ਸਕਦਾ। ਤੇ ਉਹ ਤੁਹਾਨੂੰ ਪਤਾ ਢਿੱਡ ਨੂੰ ਲੱਗਦਾ ਨਹੀਂ, ਅੰਦਰ ਇੱਕ ਥੁੱਕ ਵਰਗੀ ਲੇਅਰ ਹੈ ਮੋਟੀ, ਉਹਦੇ ਵਿੱਚ ਰਹਿੰਦਾ ਸਿਰਫ ਤੇਜ਼ਾਬ।
ਹੂੰ
ਕਿਉਂਕਿ ਉਹਦਾ ਕੰਮ ਕੀ ਤੇ ਖਾਣਾ ਖਾਇਆ, ਪ੍ਰੋਟੀਨ ਨੂੰ ਤੋੜਨਾ, ਫੂਡ ਚੋਂ ਬੈਕਟੀਰੀਆ ਮਾਰਨਾ, ਈਸਟ, ਮੋਲਡ, ਬੜੀ ਚੀਜ਼ਾਂ ਨੇ ਜਿਹੜੀ ਆਪਣੇ ਅੱਗੇ ਨਹੀਂ ਜਾਣੀ ਚਾਹੀਦੀਆਂ, ਉਹਨੇ ਮਾਰਨਾ।
ਹੂੰ ਹੂੰ
ਜਦ ਤੁਸੀਂ ਤੇਜ਼ਾਬ ਵਾਲਾ ਕੈਪਸੂਲ ਖਾ ਲੈਂਦੇ ਹੋ ਜਾਂ ਬੇਕਿੰਗ ਸੋਡਾ ਲੈ ਲੈਂਦੇ ਹੋ, ਐਲਕਲਾਈਨ ਪਾਣੀ ਲੈਂਦੇ ਹੋ, ਉਹ ਤੇਜ਼ਾਬ ਘਟ ਗਿਆ ਹੁਣ, ਕਿਉਂਕਿ ਉਹ ਘਟ ਗਿਆ, ਹੁਣ ਤੁਹਾਡੇ ਸਰੀਰ 'ਚ ਕੋਈ ਬੈਕਟੀਰੀਆ ਜਾਊਗਾ, ਅੱਗੇ ਚਲਾ ਜਾਊਗਾ।
ਹੂੰ
ਐਵੇਂ ਆਪਣੇ ਬਾਡੀ ਦੇ ਬਾਰੇ ਬਹੁਤ ਸੱਚ ਨੇ ਜੀ।
ਹੂੰ
ਜੇ ਤੁਹਾਨੂੰ ਪੀਐਚ ਸਹੀ ਬੈਲੈਂਸ ਕਰਨੀ ਹੈ, ਗੋਭੀ, ਪੱਤਾ ਗੋਭੀ, ਬਰੋਕਲੀ, ਹਰੇ ਪੱਤੇ, ਤਿੰਨੋਂ ਸ਼ਿਮਲਾ ਮਿਰਚਾਂ, ਹਾਂ ਕੱਚੀਆਂ ਖਾਣੀਆਂ ਸ਼ੁਰੂ ਕਰ ਦਿਓ, ਤੁਹਾਡਾ ਤੇਜ਼ਾਬ ਜਿਹੜਾ ਅੱਗੇ ਪੀਐਚ ਉਹ ਠੀਕ ਹੋ ਜਾਏਗੀ।
ਹੂੰ ਹੂੰ ਹਰੀਆਂ ਸਬਜ਼ੀਆਂ,
ਤੇ ਉਸ 'ਚ ਪੋਟਾਸੀਅਮ ਹੈ, ਉਸ 'ਚ ਮੈਗਨੀਸ਼ੀਅਮ ਹੈ, ਉਸ 'ਚ ਕੈਲਸ਼ੀਅਮ ਹੈ।
ਹੂੰ ਹੂੰ
ਜਦੋਂ ਅੱਗੇ ਜਾਣਗੇ ਉਹ ਤੁਹਾਡੀ ਪੀਐਚ ਬੈਲੈਂਸ ਕਰ ਦੇਣਗੇ। ਤਾਂ ਆਪਾਂ ਮਹਿੰਗੀ ਚੀਜ਼ ਖਰੀਦ ਕੇ ਜਿਹਦੇ ਸਾਈਡ ਇਫੈਕਟ ਨੇ ਉਹ ਨਹੀਂ ਕਰਨਾ, ਨੈਚੁਰਲ ਚੀਜ਼, ਜਿੰਨਾ ਹਰਾ ਪੱਤਾ ਹੈ, ਕੋਈ ਵੀ ਚੀਜ਼ ਹਰੀ ਹੈ, ਉਹਦੇ 'ਚ ਪੋਟਾਸੀਅਮ ਹੈ।
ਹੂੰ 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 ਹੂੰ
ਸਾਰੀ ਸਬਜ਼ੀਆਂ 'ਚ ਪੋਟਾਸੀਅਮ, ਕੈਲਸ਼ੀਅਮ, ਮੈਗਨੀਸ਼ੀਅਮ ਥੋੜ੍ਹਾ ਥੋੜ੍ਹਾ ਹੁੰਦਾ ਹੈ ਨਾ। ਜਿਵੇਂ ਚੁਕੰਦਰ ਦਾ ਰੰਗ ਹੈ ਕਿ ਗੋਭੀ ਹੁੰਦੀ ਜਿਵੇਂ ਲਾਲ, ਉਹ ਜਿਹੜਾ ਰੰਗ ਹੈ ਉਹ ਮਿਨਰਲਸ ਨੇ। ਸ਼ਿਮਲਾ ਮਿਰਚ ਲਾਲ, ਪੀਲੀ, ਹਰੀ, ਇਹ ਸਾਰੇ ਮਿਨਰਲਸ ਨੇ।
ਹੂੰ ਤੁਸੀਂ ਦੱਸਿਆ ਕਿ ਇਹਨਾਂ ਚੀਜ਼ਾਂ 'ਚ, ਹਰੀਆਂ ਸਬਜ਼ੀਆਂ 'ਚ, ਗੋਭੀ 'ਚ ਜਾਂ ਹੋਰ 'ਚ ਪੋਟਾਸ਼ੀਅਮ ਹੁੰਦਾ। ਜੇ ਪੋਟਾਸ਼ੀਅਮ ਘਟਦੀ ਆ ਤੇ ਫਿਰ ਬਾਡੀ ਤੇ ਕੀ ਸਾਈਡ ਇਫੈਕਟ ਕੀ ਦੇਖਣ ਲੱਗ ਜਾਂਦੇ ਨੇ?
ਸਿੰਪਲ ਜਿਹੀ ਗੱਲ ਹੈ, ਦੇਖਿਆ ਤੁਸੀਂ ਸੈੱਲ ਚੱਕਿਓ ਕਦੇ ਵੀ, ਉਹਦੇ ਇੱਕ ਪਾਸੇ ਪੋਜ਼ਿਟਿਵ ਇੱਕ ਪਾਸੇ ਨੈਗੇਟਿਵ ਲੱਗਿਆ ਹੁੰਦਾ।
ਹੂੰ
ਜਦੋਂ ਦੋਨਾਂ ਨੂੰ ਜੋੜਦੇ ਐਨਰਜੀ ਆਉਂਦੀ ਹੈ।
ਹੂੰ
ਆਪਣੇ ਸੈੱਲ ਦੇ ਅੰਦਰ ਪੋਟਾਸੀਅਮ ਹੁੰਦਾ, ਬਾਹਰ ਸੋਡੀਅਮ ਹੁੰਦਾ। ਜਦ ਤੱਕ ਇਹ ਦੋਨੋਂ ਐਵੇਂ ਪਏ ਨੇ, ਤੁਹਾਡੀ ਬਾਡੀ 'ਚ ਐਨਰਜੀ ਹੈ।
ਹੂੰ
ਜਿਹੜਾ ਲੋਕੀ ਕਹਿੰਦੇ ਨੇ ਕ੍ਰੋਨਿਕ ਫਟੀਗ ਸਿੰਡਰੋਮ, ਟੁੱਟੇ ਟੁੱਟੇ ਰਹਿਣਾ, ਚਾਹ ਦੇ ਦਿਓ, ਹਾਏ ਸਰੀਰ ਟੁੱਟਦਾ, ਪੋਟਾਸੀਅਮ ਲੋ ਹੈ।
ਹੂੰ
ਸਿਰ ਦੁਖਦਾ, ਪੋਟਾਸੀਅਮ ਲੋ ਹੈ। ਮਿੱਠਾ ਖਾਣ ਦਾ ਦਿਲ ਕਰਦਾ ਕਿਉਂਕਿ ਐਨਰਜੀ ਨਹੀਂ ਹੈ। ਮਿੱਠਾ ਇੱਕ ਵਾਰੀ ਐਨਰਜੀ ਦੇ ਦਿੰਦਾ, ਫਿਰ ਫੇਰ ਡਾਊਨ। ਜਿਹਦਾ ਚਾਹ ਚਾਹ ਬਾਰ-ਬਾਰ ਪੀਣ ਨੂੰ ਦਿਲ ਕਰਦਾ, ਜਿਹਨੂੰ ਕਨਸਟੀਪੇਸ਼ਨ ਹੋ ਜਾਂਦੀ ਹੈ, ਜਿਹਨੂੰ ਨੀਂਦ ਨਹੀਂ ਗਹਿਰੀ ਆਉਂਦੀ, ਬਹੁਤ ਸਾਈਨ ਨੇ ਕਿ ਪੋਟਾਸੀਅਮ ਲੋ ਹੈ, ਕਿਉਂਕਿ ਸੈੱਲ ਦੇ ਅੰਦਰ ਪੋਟਾਸੀਅਮ ਹੈ, ਸੈੱਲ ਦੇ ਬਾਹਰ ਸੋਡੀਅਮ ਹੈ।
ਹੂੰ
ਪੋਟਾਸੀਅਮ ਪਲੱਸ 'ਚ ਹੈ, ਸੋਡੀਅਮ ਮਾਈਨਸ 'ਚ ਹੈ, ਐਨਰਜੀ ਦੀ ਬੈਟਰੀ ਬਣ ਗਈ, ਤੁਹਾਡੀ ਬਾਡੀ ਐਨਰਜੀ ਬਣਾ ਰਹੀ ਹੈ।
ਹੂੰ
ਜਿੱਥੇ ਪੋਟਾਸੀਅਮ ਗਿਰਿਆ, ਜਾਂ ਦੇਖੋ ਤੁਸੀਂ ਗਰਮੀਆਂ 'ਚ ਆਪਾਂ ਰੁੱਕ ਕੇ ਸ਼ਿਕੰਜਵੀ ਪੀਂਦੇ ਹਾਂ ਕਿ ਲੂਣ ਪਾ ਦਿਓ ਓਏ, ਆਪਣਾ ਸਰੀਰ ਮੰਗਦਾ ਹੈ।
ਹੂੰ ਹੂੰ।
ਐਵੇਂ ਪੋਟਾਸੀਅਮ ਦੀ ਵੀ ਇੱਕ ਸਾਲਟ ਹੈ, ਪਰ ਲੋੜ ਹੈ। ਜਦ ਤੁਸੀਂ ਹਰੀ ਸਬਜ਼ੀਆਂ ਜਾਂ ਤਾਂ ਕੁੱਕ ਕਰਕੇ ਖਾਂਦੇ ਹੋ ਜਾਂ ਖਾਂਦੇ ਨਹੀਂ, ਤੁਹਾਡੇ ਪੋਟਾਸੀਅਮ ਲੋ ਹੋ ਜਾਂਦਾ ਹੈ।
ਹੂੰ।
ਮੈਂ ਦੋਨੋਂ ਤਰੀਕੇ ਨਾਲ ਮੇਰੇ ਕਲਾਇੰਟਾਂ ਨੂੰ ਅਸੀਂ ਪੋਟਾਸੀਅਮ ਦੋ ਤਰੀਕੇ ਨਾਲ ਦਿੰਦੇ ਹਾਂ, ਐਜ਼ ਅ ਸਪਲੀਮੈਂਟ ਤੇ ਸਬਜ਼ੀਆਂ ਚੋਂ, ਕਿਉਂਕਿ ਪੋਟਾਸੀਅਮ ਆਪਾਂ ਨੂੰ ਚਾਰ ਹਜ਼ਾਰ ਸੱਤ ਸੌ M G, ਚਾਰ ਪੁਆਇੰਟ ਸੱਤ ਗ੍ਰਾਮ ਪੋਟਾਸੀਅਮ ਡੇਲੀ ਚਾਹੀਦਾ ਹੁੰਦਾ।
ਹੂੰ। ਹੂੰ।
ਡਾਕਟਰ, ਮੈਂ ਤੁਹਾਨੂੰ ਹਾਸੇ ਦੀ ਗੱਲ ਦੱਸਦਾ ਜੀ, ਇਹ ਤੁਸੀਂ ਐਕਸਪੈਰੀਮੈਂਟ ਕਰ ਲਿਓ। ਜਦ ਵੀ ਤੁਹਾਡਾ ਬੀਪੀ ਵੱਧਦਾ, ਤੁਹਾਨੂੰ ਸੋਡੀਅਮ ਘਟਾਉਣ ਨੂੰ ਕਿਹਾ ਜਾਂਦਾ ਹੈ।
ਹੂੰ।
ਕਦੇ ਨਹੀਂ ਕਹਿੰਦੇ ਪੋਟਾਸੀਅਮ ਵਧਾ ਲਓ। ਉਹ ਬੱਚਿਆਂ ਲਈ ਗੇਮ ਯਾਦ ਹੈ, ਇੱਕ ਬੱਚਾ ਇੱਧਰ ਬਹਿੰਦਾ, ਇੱਕ ਇੱਧਰ ਬਹਿੰਦਾ, ਸੀਸੋ ਕਹਿੰਦੇ ਆ।
ਹੂੰ।
ਇਹ ਸੀਸੋ ਹੈ। ਜਿੱਦਣ ਤੁਹਾਡਾ ਸੋਡੀਅਮ ਵੱਧ ਗਿਆ, ਪੋਟਾਸੀਅਮ ਕੀ ਹੋਣ ਲੱਗ ਗਿਆ?
ਹੂੰ।
ਘਟ ਗਿਆ। ਡਾਕਟਰ ਕਹਿੰਦਾ ਇਹ ਪਾਉਣ ਦੀ ਜਗ੍ਹਾ ਤੇ ਇਹ ਘਟਾ ਦਿਓ, ਨੀਚੇ ਕਰੀ ਜਾਓ, ਹੈ ਤਾਂ ਡਿਸਬੈਲੈਂਸ।
ਹੂੰ।
ਮੈਂ ਆਪਣੇ ਕਲਾਇੰਟ ਨੂੰ ਕਿਸੇ ਨੂੰ ਨਹੀਂ ਕਹਿੰਦਾ ਸੋਡੀਅਮ ਘਟਾ ਦਿਓ, ਮੈਂ ਕਹਿੰਦਾ ਸੇਂਧਾ ਨਮਕ ਕਰ ਦਿਓ, ਨਾਲ ਪੋਟਾਸੀਅਮ ਲੈ ਲਓ।
ਹੂੰ। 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 ਤੁਹਾਡੇ ਮੁਤਾਬਕ ਜੇ ਬਲੱਡ ਪ੍ਰੈਸ਼ਰ ਵੱਧਦਾ, ਬੀਪੀ ਵੱਧਦਾ, ਸੋਡੀਅਮ ਘਟਾਉਣ ਦੀ ਲੋੜ ਨਹੀਂ, ਪੋਟਾਸ਼ੀਅਮ ਵਧਾਉਣਾ ਪੈਣਾ।
ਇੰਟਰਵੀਨਸ। ਹਾਂਜੀ, ਜੇ ਤੁਸੀਂ ਕਿਸੇ ਨੂੰ ਬੀਪੀ ਦਾ ਅਟੈਕ ਹੁੰਦਾ, ਉਹਨੂੰ ਇੰਟਰਵੀਨਸ ਕੀ ਦਿੰਦੇ ਆ? ਪੋਟਾਸੀਅਮ।
ਹੂੰ।
ਸਿੰਪਲ ਜੀ ਗੱਲ ਹੈ। ਆਪਾਂ ਪੋਟਾਸੀਅਮ ਕਿਵੇਂ ਲੈਣਾ? ਮੈਂ ਨਹੀਂ ਕਹਿੰਦਾ ਪੋਟਾਸੀਅਮ ਦਾ ਇੰਜੈਕਸ਼ਨ ਲਓ ਜਾਂ ਕੋਈ ਸਪਲੀਮੈਂਟ ਲਓ। ਹਰੀਆਂ ਸਬਜ਼ੀਆਂ, ਐਵੋਕਾਡੋ, ਉਸ ਤੋਂ ਵੀ ਫ੍ਰੀ ਦੱਸਾਂ, ਹੱਸ ਹੱਸ ਮਰ ਜਾਂਦੇ ਲੋਕ।
ਹੂੰ।
ਜਿਹੜੇ ਪੱਤੇ ਤੁਸੀਂ ਚੁਕੰਦਰ ਦੇ ਕੱਢ ਕੇ ਗਾਂ ਨੂੰ ਖਵਾਉਂਦੇ ਹੋ ਨਾ, ਉਹਦੇ 'ਚ ਹਾਈਐਸਟ ਪੋਟਾਸੀਅਮ ਹੈ।
ਹੂੰ।
ਤਾਂ ਇੱਕ ਤਰੀਕਾ ਅਗਰ ਪੋਟਾਸੀਅਮ ਦਾ ਐਕਸਪੈਰੀਮੈਂਟ ਕਰਨਾ ਵੀ ਨੈਚੁਰਲ, ਬਿਨਾਂ ਸਾਈਡ ਇਫੈਕਟ ਤੋਂ, ਚੁਕੰਦਰ ਬੀਜ ਲਓ ਘਰੇ।
ਹੂੰ।
ਜਦੋਂ ਪੱਤਾ ਇੰਨਾ ਕੁ ਨਿਕਲਿਆ ਨਾ, ਬੇਬੀ ਜਿਹਾ ਹੋ ਗਿਆ, ਪੂਰਾ ਪੱਟ ਕੇ ਧੋ ਲਿਓ, ਸਲਾਦ 'ਚ ਕੱਟ ਕੇ ਖਾਣਾ ਸ਼ੁਰੂ ਕਰ ਦਿਓ। ਤੀਜੇ ਦਿਨ ਤੋਂ ਬਾਅਦ, ਕਿਉਂਕਿ ਤਿੰਨ ਚਾਰ ਦਿਨ ਲੱਗਣਗੇ ਐਨਰਜੀ ਬਣਨ 'ਚ, ਤੁਸੀਂ ਕਹੋਗੇ ਯਾਰ ਵਧੀਆ ਲੱਗਣ ਲੱਗ ਗਿਆ ਅੱਗੇ ਐਨਰਜੀ ਆ ਗਈ, ਜਿਵੇਂ ਹੁੰਦਾ ਨੀ ਚਾਰਜਿੰਗ ਜੀ ਫੁੱਲ ਹੋ ਗਈ ਹੁੰਦੀ ਹੈ, ਤੇ ਆਟੋਮੈਟਿਕਲੀ ਪੀਐਚ ਵੀ ਬੈਲੈਂਸ ਹੋ ਜੂਗੀ।
ਹੂੰ। ਹੂੰ।
ਤੇ ਦੂਜੀ ਗੱਲ ਕਿ ਥੋੜੀ ਨੰਗੇ ਪੈਰੀ ਪੰਜ ਮਿੰਟ ਸੈਰ ਕਰ ਲਿਆ ਕਰੋ, ਨੰਗੇ ਪੈਰੀ, ਮਗਰ ਜਿਹੜੀ ਕੱਚੀ ਥਾਂ ਤੇ, ਐ ਨਹੀਂ ਕਿ ਲੇਪਿਆ ਹੋਇਆ ਗ੍ਰੇਨਾਈਟ ਲੱਗਿਆ ਹੋਇਆ ਉੱਪਰ, ਉਹ ਨਹੀਂ, ਕੱਚਾ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਅਗਰ ਘਾਹ ਲੱਗਿਆ ਹੋਇਆ ਈਵਨ ਬੈਟਰ। ਤੁਹਾਡੀ ਪੀਐਚ, ਜਿਹਨੂੰ ਪੋਟੈਂਸ਼ੀਅਲ ਹਾਈਡਰੋਜਨ ਕਹਿੰਦੇ ਆ, ਉਹ ਬੈਲੈਂਸ ਹੋ ਜਾਏਗੀ।
ਹੂੰ।
ਜਿਹੜੇ ਕਹਿ ਕੇ ਐਕਸਪੈਰੀਮੈਂਟ ਨਹੀਂ, ਸਾਇੰਟੀਫਿਕ ਰਿਸਰਚ ਸੀ ਕਿ ਤੁਹਾਡੀ ਪੀਐਚ ਬਿਮਾਰੀਆਂ ਸਪੈਸ਼ਲੀ ਕੈਂਸਰ ਦੇ ਸੈੱਲਾਂ ਨੂੰ ਬਹੁਤ ਮੈਟਰ ਕਰਦੀ ਹੈ।
ਹੂੰ। ਹੂੰ।
ਉਹ ਵੀ ਪੀਐਚ ਕਿੱਧਰ ਹੋਣੀ ਚਾਹੀਦੀ ਹੈ?
ਹੂੰ।
ਐਲਕਲਾਈਨ, ਬਟ ਸਟਮਕ ਦੀ ਨਹੀਂ,
ਹੂੰ।
ਕੁਝ ਹੋਰ ਪਾਰਟਸ ਦੀ। ਤਾਂ ਜਦ ਉਹ ਪੀਐਚ ਵਾਲਾ ਗਲਤ ਪਾਣੀ ਨਹੀਂ ਪੀਣਾ, ਨੈਚੁਰਲ ਸਪਰਿੰਗ ਪਾਣੀ ਚੱਲੂਗਾ, ਬਟ ਪੀਐਚ ਸਹੀ ਕਰਨ ਲਈ ਆਪਾਂ ਪਾਣੀ ਜਾਂ ਮਸ਼ੀਨ ਜਾਂ ਬਲੈਂਕਟ ਨਹੀਂ ਲੈਣਾ, ਸੈਰ ਕਰਨੀ ਹੈ, ਸਬਜ਼ੀਆਂ ਖਾਣੀਆਂ ਕੱਚੀਆਂ ਹਰੀਆਂ, ਤੇ ਉਹ ਸਪਰੇਅ ਨਾ ਹੋਇਆ ਹੋਵੇ ਤਾਂ ਬੈਟਰ ਹੈ ਜੀ।
ਹੂੰ। ਹੂੰ। ਹੂੰ।
ਜੀ
ਹੂੰ। ਜਿਹੜਾ ਫਿਲਟਰ ਵਾਲਾ ਪਾਣੀ ਹੁੰਦਾ ਉਹ ਸਹੀ ਹੁੰਦਾ?
ਦੇਖੋ, ਹਾਂ ਜਾਂ ਨਾ ਦੋਨੋਂ ਕਹਿ ਸਕਦਾ ਮੈਂ। ਹੁਣ ਲੈਟਸ ਸੇ ਤੁਹਾਡੇ ਕੋਲ ਬੜਾ ਸੋਹਣਾ ਪਾਣੀ ਪਿਓਰ ਆਂਦਾ, ਤੁਹਾਡੇ ਨੇੜੇ ਤੇੜੇ ਕੋਈ ਕੈਮੀਕਲ ਡੰਪ ਨਹੀਂ ਹੋ ਰਿਹਾ, ਫੇਰ ਫਿਲਟਰ ਵਾਲਾ ਪਾਣੀ ਨਹੀਂ ਪੀਣਾ ਚਾਹੀਦਾ।
ਹੂੰ। ਹੂੰ। ਹੂੰ।
ਹੁਣ ਜਿਵੇਂ ਸ਼ਹਿਰਾਂ 'ਚ ਹੈ, ਸ਼ਹਿਰਾਂ 'ਚ ਨੀਚੇ ਬਹੁਤ ਪੋਲਿਊਸ਼ਨ ਗਿਆ ਹੋਇਆ, ਹੁਣ ਪਾਣੀ 'ਚ ਯੂਰੇਨੀਅਮ ਆਉਣ ਲੱਗ ਗਿਆ, ਫਲੋਰਾਈਡ ਆਉਣ ਲੱਗ ਗਿਆ, ਫਿਰ ਆਰਓ ਕਰਨਾ ਚਾਹੀਦਾ।
ਹੂੰ। ਹੂੰ।
ਬਟ ਹੁਣ ਤਰੀਕਾ ਵੀ ਦੱਸੂਗਾ ਦੋਨੋਂ ਪਾਸੇ ਲਈ। ਲੈਟਸ ਸੇ ਮੈਂ ਸ਼ਹਿਰ ਰਹਿੰਦਾ, ਮੈਨੂੰ ਆਰਓ ਵਾਲਾ ਪਾਣੀ ਪੀਣਾ ਪੈਂਦਾ, ਵਰਨਾ ਟੀਡੀਐਸ ਬਹੁਤ ਗੰਦਾ।
ਹੂੰ। ਹੂੰ। ਹੂੰ।
ਪਹਿਲੀ ਗੱਲ ਤਾਂ ਮੈਂ ਜਦ ਮੇਰਾ ਬੰਦਾ ਰਿਪੇਅਰ ਕਰਨਾ, ਮੈਂ ਕਹਿੰਦਾ ਤੂੰ ਸਾਰਾ ਟੀਡੀਐਸ ਨਹੀਂ ਕੱਢਣਾ।
ਹੂੰ।
ਟੀਡੀਐਸ ਦਾ ਮਤਲਬ ਟੋਟਲ ਡਿਜ਼ੋਲਵਡ ਸਾਲਟਸ, ਉਹ ਤਾਂ ਮੈਨੂੰ ਚਾਹੀਦੇ ਨੇ, ਮਗਰ ਇੰਨੇ ਵੀ ਨਹੀਂ ਚਾਹੀਦੇ ਕਿ ਉਹ ਅੰਦਰ ਜਾ ਕੇ ਜੰਮ ਜਾਣ।
ਹੂੰ।
ਤਾਂ ਮੈਂ ਥੋੜਾ ਟੀਡੀਐਸ ਥੋੜਾ ਜਿਹਾ ਨਾਰਮਲ ਤੋਂ ਹਾਈ ਰੱਖਣਾ, ਬਟ ਪੀਣ ਲੱਗੇ ਨੂਣ, ਸੇਂਧਾ ਨਮਕ ਤੇ ਮਾੜਾ ਨਿੰਬੂ ਪਾ ਲਓ। ਹੁਣ ਤੁਸੀਂ ਇਲੈਕਟ੍ਰੋਲਾਈਟਸ ਵਾਪਸ ਪਾ ਲਏ। ਆਰਓ ਵਾਲਾ ਪਾਣੀ ਫੋਕਾ ਪਾਣੀ ਕਹਿੰਦੇ, ਪਿੰਡ ਵਾਲੇ ਕਹਿੰਦੇ ਫੋਕਾ, ਕੌੜਾ ਲੱਗਦਾ ਉਹਨਾਂ ਨੂੰ।
ਹੂੰ।
ਕੌੜਾ ਪਤਾ ਕਿਉਂ ਲੱਗਦਾ ਸੀ? ਮਿਨਰਲ ਨਹੀਂ ਹੈ।
ਪਿੰਡ ਵਾਲਾ ਜਿਹੜਾ ਪਾਣੀ ਪੀਂਦੇ ਆ, ਉਹ ਸਾਰੇ ਮਿਨਰਲ ਹੈ, ਉਹ ਮਿੱਠਾ ਪਾਣੀ ਹੈ।
ਹੂੰ
ਆਫ ਕੋਰਸ ਮਿਨਰਲਸ ਮਿੱਠਾ ਬਣਾ ਦਿੰਦੇ ਉਹਨੂੰ। ਉਹ ਸ਼ਹਿਰ ਆ ਕੇ ਕਹਿੰਦੇ ਯਾਰ ਮਿੱਠਾ ਨਹੀਂ ਹੈ ਪਾਣੀ, ਅਗਰ ਉਸ ਥੋੜਾ ਲੂਣ ਪਾ ਦਿਓ, ਮਾੜਾ ਉਹ ਪਾ ਦਿਓ ਨਿੰਬੂ, ਪਾਣੀ ਠੀਕ ਹੋ ਜਾਂਦਾ।
ਹੂੰ
ਤਾਂ ਆਰਓ ਵਾਲਾ ਪਾਣੀ ਉੱਥੇ ਜਿੱਥੇ ਪਾਣੀ ਚ ਦੂਸ਼ਿਤ ਨੀਚੋਂ ਦੀ ਆ ਰਿਹਾ ਤਾਂ ਕਰਨਾ ਪੈਂਦਾ, ਫਿਲਟਰ ਕਰਨਾ ਪੈਂਦਾ, ਮਗਰ ਉਹ ਵਾਪਸ ਇਲੈਕਟ੍ਰੋਲਾਈਟਸ ਪਾ ਲਓ, ਸੇਂਧਾ ਨਮਕ ਤੇ ਅਗਰ ਪੋਟਾਸੀਅਮ ਪਾ ਲਓਗੇ ਇਵਨ ਬੈਟਰ, ਥੋੜਾ ਨਿੰਬੂ ਪਾ ਲਓ ਤਾਂ ਬਹੁਤ ਵਧੀਆ।
ਹੂੰ ਹੂੰ ਜੀ, ਤਾਂ ਤੁਸੀਂ ਸਿਹਤ ਨੂੰ ਲੈ ਕੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
Most welcome.
ਅੱਜ ਸਿਹਤ ਨੂੰ ਲੈ ਕੇ ਅਹਿਮ ਚਰਚਾ ਕੀਤੀ ਆ ਕਿ ਕਿਸ ਤਰੀਕੇ ਇਹਨਾਂ ਬਿਮਾਰੀਆਂ ਦਾ ਹੱਲ ਕੀਤਾ ਜਾ ਸਕਦਾ ਜਾਂ ਫਿਰ ਜਿਹੜੀਆਂ ਪੱਕੀਆਂ ਗੋਲੀਆਂ ਨੇ ਉਹ ਕਿਸ ਤਰੀਕੇ ਛੱਡੀਆਂ ਜਾ ਸਕਦੀਆਂ ਨੇ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਕਿ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਬਿਮਾਰੀ ਨੂੰ ਲੈ ਕੇ ਜਿਹੜੀਆਂ ਡਾਕਟਰਾਂ ਦੁਆਰਾ ਇਹ ਕਹਿ ਦਿੱਤਾ ਜਾਂਦਾ ਕਿ ਲੰਬਾ ਸਮਾਂ, ਕਈ ਕਈ ਸਾਲ ਜਾਂ ਫਿਰ ਉਮਰ ਭਰ ਇਹ ਗੋਲੀਆਂ ਜਿਹੜੀਆਂ ਮੈਡੀਸਨ ਟੈਬਲੇਟ ਤੁਹਾਨੂੰ ਖਾਣੀਆਂ ਪੈਣਗੀਆਂ। ਤਾਂ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦੇ ਹੱਲ ਦੀ ਲੋੜ ਆ ਤਾਂ ਤੁਸੀਂ ਰਵਿੰਦਰ ਸੇਨ ਹੁਣਾਂ ਦੇ ਨਾਲ ਜਿਹੜਾ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਧੰਨਵਾਦ।